ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਹੁਣ ਆਪਾਂ ਲੱਗੇ ਆ ਗਲੇ ਦਾ ਡਿਜ਼ਾਈਨ ਬਣਾਉਣ। ਆ ਆਪਣਾ ਪ੍ਰਿੰਟਡ ਸੂਟ ਆ ਜੀ ਆਲ ਓਵਰ, ਤੇ ਇਹਦੇ ਤੇ ਆਪਾਂ ਲੈਸਨ ਲੂਸਨ ਲਾ ਕੇ ਇਸ ਤਰ੍ਹਾਂ ਡਿਜ਼ਾਈਨ ਕੀਤਾ ਆ, ਘੇਰੇ ਤੇ ਡਿਜ਼ਾਈਨ ਬਣਾਇਆ, ਕਲੀਆਂ ਪਾਈਆਂ, ਇਹਦੀ ਵੀਡੀਓ ਤੁਹਾਨੂੰ ਦਿੱਤੀ ਹੋਈ ਹੈ ਜੀ। ਹੁਣ ਆਪਾਂ ਬਣਾਉਣੇ ਆ ਗਲੇ ਦਾ ਡਿਜ਼ਾਈਨ। ਗਲੇ ਵਾਸਤੇ ਜੀ ਇੱਕ ਤਾਂ ਆਪਾਂ ਆਹ ਵਾਲੀ ਪੱਟੀ ਤਿਆਰ ਕਰ ਲਈ ਪੇਪਰ ਪੇਸਟਿੰਗ ਲਾ ਕੇ, ਇੱਕ ਆਪਾਂ ਲੈ ਲਿਆ ਜੀ ਗੋਲ ਗਲਾ, ਤੇ ਇੱਕ ਆਹ ਆਪਾਂ ਬੁਕਰਮ ਦਾ ਪੀਸ ਜਿਹੜਾ ਕਈ ਵਾਰੀ ਗਲੇ ਕਟਿੰਗ ਕਰਦੇ ਆ ਉਹਨਾਂ ਚੋਂ ਬਚ ਜਾਂਦੇ ਆ, ਉਹ ਰੱਖ ਲੈਂਦੇ ਆ। ਇਹਦੇ ਵਿੱਚੋਂ ਆਪਾਂ ਚੁੰਡ ਕਟਿੰਗ ਕਰਾਂਗੇ, ਇਹਦੇ ਕੱਟ ਅਲੱਗ ਅਲੱਗ ਬਣਾਵਾਂਗੇ ਇਹਨੂੰ। ਪਹਿਲਾਂ ਆਪਾਂ ਨਾ ਗਲੇ ਇਹਦੀ ਕਟਿੰਗ ਕਰ ਲਈਏ, ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਕਰਾਂਗੇ। ਇਸ ਤਰ੍ਹਾਂ ਨਾ ਆਪਾਂ ਇੰਨਾ ਕੁ ਪੀਸ ਲਿਆ, ਬਾਕੀ ਆਪਾਂ ਰੱਖ ਦਿੱਤਾ ਕੱਟ ਕਰਕੇ। ਇਹਨੂੰ ਦੂਹਰਾ ਮੋੜ ਲਿਆ, ਇਧਰੋਂ ਤਾਂ ਨਿਸ਼ਾਨ ਲਾਵਾਂਗੇ ਆਪਾਂ ਅੱਧਾ ਇੰਚ ਦਾ ਇੱਥੋਂ, ਤੇ ਇੱਥੋਂ ਡੂੰਘਾ ਕਰਾਂਗੇ ਜੀ 2 ਇੰਚ। ਇੱਥੇ ਇਸ ਤਰ੍ਹਾਂ ਕੱਟ ਪਾਵਾਂਗੇ। ਇਹ ਗਲੇ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਜੀ, ਠੀਕ ਹੈ। ਜੇ ਆਪਾਂ ਸਾਰੀ ਬੁਕਰਮ ਤੇ ਗਲਾ ਕੱਟਦੇ ਹਾਂ, ਫਿਰ ਬੁਕਰਮ ਜੀ ਬਹੁਤ ਜ਼ਿਆਦਾ ਵੇਸਟ ਹੋ ਜਾਂਦੀ ਆ। ਇਸ ਤਰ੍ਹਾਂ ਹੁਣ ਆਪਾਂ ਨਾ ਇਹਦਾ ਸੈਂਟਰ ਕਰ ਲਾਂਗੇ। ਕਰ ਲਿਆ ਸੈਂਟਰ, ਇਸ ਚੀਜ਼ ਨੂੰ ਇਸ ਤਰ੍ਹਾਂ ਰੱਖ ਲਾਂਗੇ ਇਹਦੇ ਤੇ, ਇਹਦੇ ਉੱਤੇ ਲਾ ਦਾਂਗੇ ਸਿਲਾਈ। ਇਸ ਤਰ੍ਹਾਂ ਸਿਲਾਈ ਲਾ ਦਾਂਗੇ, ਫਿਰ ਕੰਮ ਪੱਕਾ ਹੋ ਜੂ ਆਪਣਾ, ਕੱਟ ਆ ਜਿਹੜਾ ਉਹ ਹਿੱਲਣਾ ਨਹੀਂ। ਠੀਕ ਆ, ਇਸ ਤਰ੍ਹਾਂ ਹੁਣ ਆਪਾਂ ਗਲਾ ਕਰ ਦਾਂਗੇ ਵਿੱਚੋਂ ਕਟਿੰਗ। ਆਪਣਾ ਗਲਾ ਤਿਆਰ ਹੋ ਗਿਆ। ਜੇ ਤੁਹਾਨੂੰ ਲੰਬਾਈ ਇਸ ਤਰ੍ਹਾਂ ਇਸ ਲੋਟ ਜ਼ਿਆਦਾ ਲੱਗਦੀ ਹੋਵੇ ਗਲੇ ਦੀ, ਤੁਸੀਂ ਘੱਟ ਵੀ ਕਰ ਸਕਦੇ ਹੋ ਜੀ, ਠੀਕ ਹੈ। ਆ ਦੇਖੋ ਜੀ, ਆਪਾਂ ਗਲਾ ਲਾ ਲਿਆਂਦਾ, ਇਹਨੂੰ ਇਸ ਤਰ੍ਹਾਂ ਸਾਈਡਾਂ ਤੋਂ ਕੱਪੜਾ ਮੋੜ ਦਿੰਨੇ ਆ। ਇਸ ਤਰ੍ਹਾਂ ਇੱਥੇ ਲਾ ਲਾਂਗੇ ਆਪਾਂ ਟੱਕ।
ਜੇ ਆਪਾਂ ਜੀ ਸਾਰਾ ਬੁਕਰਮ ਤੇ ਗਲਾ ਕਟਿੰਗ ਕਰਦੇ ਆ ਨਾ, ਤੇ ਫਿਰ ਬੁਕਰਮ ਆਪਣੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਆ। ਇਸ ਤਰ੍ਹਾਂ ਨਾਲੇ ਤਾਂ ਆਪਣੇ ਗਲੇ ਦਾ ਡਿਜ਼ਾਈਨ ਬਣ ਜਾਂਦਾ ਹੈ, ਨਾਲੇ ਆਪਣੀ ਜ਼ਿਆਦਾ ਬੁਕਰਮ ਨਹੀਂ ਵੇਸਟ ਹੁੰਦੀ। ਇਸ ਤਰ੍ਹਾਂ ਹੁਣ ਆਪਾਂ ਗਲਾ ਫੋਲਡ ਕਰ ਲਿਆ, ਇਹਨੂੰ ਇੱਕ ਵਾਰੀ ਕਰ ਦਿੰਨੇ ਆ ਸਾਈਡ ਤੇ। ਹੁਣ ਆਪਾਂ ਪੱਟੀ ਤਿਆਰ ਕਰ ਲੈਂਦੇ ਆ। ਆਹ ਵਾਲੀ ਪੱਟੀ ਲੈ ਲਈ ਆਪਾਂ, ਇਹਦੀ ਲੰਬਾਈ ਹੈਗੀ ਜੀ 10 ਇੰਚ, ਚੌੜਾਈ ਹੈਗੀ 3.25 ਆ, ਕੁਛ ਵਿੱਚ ਆ ਕੇ 2.5 ਇੰਚ ਰਹਿ ਜੂਗੀ। ਇਸ ਤਰ੍ਹਾਂ ਨਾ ਹੁਣ ਇਹਦੇ ਆਪਾਂ ਸਿਲਾਈ ਲਾ ਲਾਂਗੇ ਲੈਸ ਨਾਲ ਅਟੈਚ ਕਰਕੇ। ਹੁਣ ਆਪਾਂ ਪੱਟੀ ਨਾਲ ਦਾ ਧਾਗਾ ਪਾ ਲਿਆ। ਇਹ ਤੁਸੀਂ ਪੇਸਟਿੰਗ ਪੇਪਰ ਦੀ ਵੀ ਪੱਟੀ ਬਣਾ ਕੇ ਲਾ ਸਕਦੇ ਹੋ, ਪੇਸਟਿੰਗ ਵਾਲੀ ਬੁਕਰਮ ਦੀ ਵੀ ਬਣਾ ਕੇ ਲਾ ਸਕਦੇ ਹੋ, ਆਪਣੀ ਆਪਣੀ ਮਰਜ਼ੀ ਹੈ ਜੀ। ਇਸ ਤਰ੍ਹਾਂ ਇੱਥੋਂ ਆਪਾਂ ਚੌਰਸੀ ਰੱਖਾਂਗੇ। ਹੁਣ ਇੱਧਰ ਵੱਲ ਨੂੰ ਮੋੜ ਦਾਂਗੇ। ਹੁਣ ਇੱਥੋਂ ਉੱਪਰ ਵੱਲ ਨੂੰ ਲੈ ਜਾਵਾਂਗੇ। ਇਸ ਤਰ੍ਹਾਂ ਨਾ ਹੁਣ ਆਪਾਂ ਪੱਟੀ ਤਿਆਰ ਕਰ ਲਈ। ਇਹਨੂੰ ਲਾਵਾਂਗੇ ਕਮੀਜ਼ ਤੇ। ਕਮੀਜ਼ ਤੇ ਇਸ ਤਰ੍ਹਾਂ ਆਪਾਂ ਨਾ ਗਲਾ ਰੱਖ ਕੇ ਦੇਖ ਲੈਣਾ ਵੀ ਆਪਣਾ ਗਲਾ ਕਿੱਥੋਂ ਕੁ ਤੱਕ ਆਊਗਾ, ਉਸ ਹਿਸਾਬ ਨਾਲ ਨਿਸ਼ਾਨ ਲਾਉਣਾ ਆ। ਮਤਲਬ ਕਿ ਇੱਥੋਂ ਤੱਕ ਆਊਗਾ ਗਲਾ ਆਪਣਾ, ਇਹਦੇ ਉੱਪਰ ਲਾਉਣੀ ਹੈ। ਇਸ ਤਰ੍ਹਾਂ ਹੁਣ ਰੱਖ ਲਾਂਗੇ ਸੈਂਟਰ, ਐਵੇਂ ਕਰੀਜ ਬਣਾ ਲਾਂਗੇ ਸੈਂਟਰ 'ਚ। ਬਿਲਕੁਲ ਕਰੀਜ ਦੇ ਉੱਪਰ ਆਉਣਾ ਚਾਹੀਦਾ ਆਪਣਾ ਸੈਂਟਰ। ਇੱਧਰਲੀ ਸਾਈਡ ਤੋਂ ਲੱਗਾਂਗੇ ਸਿਲਾਈ ਲਾਉਣ। ਇੱਥੇ ਵੀ ਆਪਾਂ ਇਸ ਤਰ੍ਹਾਂ ਮੋੜ ਕੇ ਨਾ ਕਰੀਜ ਬਣਾ ਲਾਂਗੇ, ਫਿਰ ਆਪਣੀ ਕਰੀਜ ਦੇ ਉੱਪਰ ਕਰੀਜ ਆਊਗੀ।
ਇਸ ਤਰ੍ਹਾਂ ਉੱਪਰ ਵੱਲ ਨੂੰ ਲੈ ਜਾਵਾਂਗੇ। ਹੁਣ ਆਪਾਂ ਇਹਦੇ ਤੇ ਆਹ ਵਾਲਾ ਗਲਾ ਲਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਧਿਆਨ ਨਾਲ ਲਾਉਣਾ ਗਲਾ ਵੀ ਆਪਣੀ ਨਾ ਕਰੀਜ ਦੇ ਉੱਪਰ ਟੱਕ ਆਵੇ। ਬਿਲਕੁਲ ਨਿਊ ਡਿਜ਼ਾਈਨ ਤਿਆਰ ਹੋਊਗਾ ਜੀ ਆਪਣੇ ਗਲੇ ਦਾ। ਸੌਖਾ ਤਰੀਕਾ। ਤੁਸੀਂ ਕੋਈ ਵੀ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ, ਪੁੱਛਣਾ ਚਾਹੁੰਦੇ ਹੋ, ਕਮੈਂਟ ਕਰਕੇ ਪੁੱਛ ਸਕਦੇ ਹੋ, ਆਪਾਂ ਜ਼ਰੂਰ ਰਿਪਲਾਈ ਕਰਾਂਗੇ ਜੀ। ਇੱਕ ਦੋ ਦਿਨ ਲੇਟ ਤਾਂ ਜ਼ਰੂਰ ਹੋ ਸਕਦਾ, ਪਰ ਦੱਸਾਂਗੇ ਤੁਹਾਨੂੰ ਜ਼ਰੂਰ ਜੀ, ਠੀਕ ਹੈ। ਹੁਣ ਆਪਾਂ ਕੱਪੜਾ ਕਰ ਦਿੰਦੇ ਹਾਂ ਕਟਿੰਗ ਇਹ ਚੋਂ। ਇੱਥੇ ਟੱਕ ਦੀ ਸੇਧ ਨੂੰ ਆਪਾਂ ਕਟਿੰਗ ਕਰ ਦਾਂਗੇ। ਇੱਥੇ ਵਿੱਚ ਆਪਾਂ ਸੈਂਟਰ ਚ ਲਾ ਦਾਂਗੇ ਟੱਕ। ਇੱਥੇ ਗੁਲਾਈ ਦੇ ਹਿਸਾਬ ਨਾਲ ਲਾਵਾਂਗੇ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਸਿੱਧਾ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਜਿਹੜੀਆਂ ਚੁੰਡਾਂ ਨਾ ਆਪਾਂ ਕੱਢ ਲਾਂਗੇ। ਇਹ ਤੇ ਹੁਣ ਆਪਾਂ ਲਾ ਦਾਂਗੇ ਕੱਚੀ ਸਿਲਾਈ, ਕਿ ਸਿਲਾਈ ਮੋਟੇ ਬਖੇ ਨਾਲ ਲਾਵਾਂਗੇ, ਉਧੇੜ ਨਹੀਂ ਹੋਊਗੀ।
ਆ ਦੇਖੋ ਜੀ, ਗਲਾ ਆਪਣਾ ਬਣ ਕੇ ਤਿਆਰ ਹੋ ਗਿਆ। ਇਹਦੇ ਵਿੱਚ ਨਾ ਆਪਾਂ ਬਟਨ ਨਹੀਂ ਲਾਉਂਦੇ, ਆਪਾਂ ਵਾਲੀਆਂ ਕੌਡੀਆਂ ਜਿਹੜੀਆਂ ਉਹ ਲਾਵਾਂਗੇ। ਇਹਨਾਂ ਨੂੰ ਇਸ ਤਰ੍ਹਾਂ ਲਾ ਦਾਂਗੇ ਸੂਈ ਨਾਲ, ਇੱਥੇ ਇੱਕ ਇੱਥੇ, ਠੀਕ ਹੈ ਜੀ। ਇਸ ਤਰ੍ਹਾਂ ਤੇ ਇਸ ਤਰ੍ਹਾਂ ਤਿੰਨ ਲਾ ਦਾਂਗੇ, ਬਟਨਾਂ ਨੂੰ ਲੱਗਣਗੀਆਂ। ਕਲਰ ਇਹਨਾਂ ਦਾ ਕਮੀਜ਼ ਨਾਲ ਦਾ ਦੇਖ ਸਕਦੇ ਹੋ ਜੀ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਸ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ। ਉਸ ਤੇ ਆਪਾਂ ਹਰ ਰੋਜ਼ ਰੈਸਪੀ ਲੈ ਕੇ ਆਉਣੇ ਆ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਮੇਰਾ ਗਲੇ ਦਾ ਡਿਜ਼ਾਈਨ ਚੰਗਾ ਲੱਗਿਆ, ਕਮੈਂਟ ਜ਼ਰੂਰ ਕਰਿਓ ਜੀ।